ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ! ਬੋਲੇ ਸੋ ਨਿਹਾਲ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹੁਤ ਇਤਿਹਾਸਿਕ ਸਥਾਨ ਦੇ ਉੱਤੇ ਬੈਠੇ ਹੋਏ ਹਾਂ, ਜਿੱਥੇ ਤੁਹਾਡੇ ਬਜ਼ੁਰਗਾਂ ਨੇ ਅਹਿਮਦ ਸ਼ਾਹ ਅਬਦਾਲੀ ਦੀ ਫੌਜਾਂ ਦੇ ਨਾਲ ਲੜੇ ਸੀਗੇ। ਧੰਨ ਨੇ ਤੁਹਾਡੇ ਬਜ਼ੁਰਗ ਕਿ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਬਾਬਾ ਦੀਪ ਸਿੰਘ ਤਲਵੰਡੀ ਸਾਬੋ ਤੋਂ ਚੱਲ ਕੇ ਉਹਦੇ ਨਾਲ ਮੁਕਾਬਲਾ ਕਰਨ ਗਏ ਸੀਗੇ। ਐ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਫੌਜ ਵੜ ਜੇ ਬਗੈਰ ਮੁਕਾਬਲੇ ਤੋਂ। ਇਹ ਇੰਦਰਾ ਗਾਂਧੀ ਨੂੰ ਵੀ ਪਤਾ ਹੋਣਾ ਚਾਹੀਦਾ ਸੀ, ਪਰ ਜਦੋਂ ਘਮੰਡ ਸਿਰ ਦੇ ਵਿੱਚ ਚੜ੍ਹ ਜੇ ਤਾਂ ਫੇਰ ਉਹਦਾ ਕਿਹਾ ਨਹੀਂ ਜਾਂਦਾ ਕੁਛ। ਸੋ ਪਹਿਲੀ ਲੜਾਈ ਸਿੱਖਾਂ ਦੀ, ਜਿਹੜੇ ਰਾਜਸਥਾਨ ਨੂੰ ਜਾ ਰਹੇ ਸੀਗੇ, ਉਹ ਹੋਈ ਸੀ ਕੁੱਪ ਦੇ ਵਿੱਚ। ਉੱਥੇ ਸਿੱਖ ਬਹੁਤ ਸ਼ਹੀਦ ਹੋਏ, ਅਫਗਾਨ ਵੀ ਸ਼ਹੀਦ ਹੋਏ, ਪਰ ਨਾ ਅਫਗਾਨਾਂ ਦਾ ਨਾ ਸਿੱਖਾਂ ਦਾ ਕੋਈ ਫੈਸਲਾ ਹੋ ਸਕਿਆ। ਫਿਰ ਦੂਜੀ ਲੜਾਈ ਤੁਹਾਡੇ ਕੁਤਬੇ, ਤੁਹਾਡੇ ਬਜ਼ੁਰਗਾਂ ਨੇ ਕੀਤੀ। ਇੱਥੇ ਵੀ ਤਕੜੀ ਲੜਾਈ ਹੋਈ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ। ਇੱਥੇ ਜਿਹੜੀ ਲੜਾਈ ਹੋਈ ਹੈ, ਉਹ ਕਰੀਬ ਬਰਾਬਰ ਦੀ ਰਹੀ। ਇੱਥੇ ਵੀ ਕਿਸੇ ਦੀ ਪਿੱਠ ਨਹੀਂ ਲੱਗੀ। ਤੀਜੀ ਲੜਾਈ ਫੇਰ ਗਹਿਲੀ ਜਾ ਕੇ ਹੋਈ। ਉੱਥੇ ਫੇਰ ਤੁਹਾਡੇ ਬਜ਼ੁਰਗਾਂ ਨੇ ਅਫਗਾਨਾਂ ਦੀ ਪਿੱਠ ਕੱਢਤੀ, ਖਾਤਮਾ ਕਰਤਾ।
ਅਹਿਮਦ ਸ਼ਾਹ ਅਬਦਾਲੀ ਨੂੰ ਫੱਟੜ ਹੋਏ ਹੋਏ ਨੂੰ ਅਫਗਾਨਿਸਤਾਨ ਦੇ ਵਿੱਚ ਜਾਣਾ ਪਿਆ। ਉਹਦੇ ਮੂੰਹ ਦੇ ਉੱਤੇ ਕਿਰਪਾਨ ਦਾ ਟੱਕ ਲੱਗਿਆ ਸੀ, ਜਿਹੜਾ ਸੁੱਜ ਗਿਆ, ਉਹਨੂੰ ਕੈਂਸਰ ਹੋ ਗਿਆ। ਉਹਦੇ ਮੂੰਹ ਦੇ ਵਿੱਚ ਪਾਣੀ ਨਹੀਂ ਸੀ ਜਾਂਦਾ, ਨਾ ਕੋਈ ਖੁਰਾਕ ਜਾਂਦੀ ਸੀ। ਤੜਫ ਤੜਫ ਕੇ ਉਹ ਆਦਮੀ ਖਾਤਮਾ ਹੋਇਆ ਉਹਦਾ। ਕੋਈ ਵੀ ਦਰਬਾਰ ਸਾਹਿਬ ਦੇ ਉੱਤੇ ਆਇਆ, ਉਹਦਾ ਖਾਤਮਾ ਇਸ ਤਰ੍ਹਾਂ ਹੀ ਹੋਇਆ। ਗੈਨੀ ਦੇ ਵਿੱਚ ਜਿਹੜੀ ਲੜਾਈ ਹੋਈ, ਉਹਦੇ ਵਿੱਚ ਤੁਹਾਡੇ ਬਜ਼ੁਰਗਾਂ ਨੇ ਇਹੋ ਜਿਹੀ ਵੀਰਤਾ ਦਿਖਾਈ ਕਿ ਏਡੀ ਵੱਡੀ ਫੌਜ ਨੂੰ, ਜਿਹੜੀ ਕਦੇ ਵੀ ਹਿੰਦੁਸਤਾਨ ਤੋਂ ਵਾਪਸ ਨਹੀਂ ਸੀ ਗਈ, ਬਗੈਰ ਫਤਿਹ ਤੋਂ, ਬਗੈਰ ਲੁੱਟਮਾਰ ਤੋਂ, ਬਗੈਰ ਬੀਬੀਆਂ ਨੂੰ ਚੱਕ ਕੇ, ਉਹਨਾਂ ਦਾ ਖਾਤਮਾ ਤੁਹਾਡੇ ਬਜ਼ੁਰਗਾਂ ਨੇ ਕੀਤਾ। ਪਰ ਅਫਸੋਸ ਹੈ ਕਿ ਅਜੇ ਤੱਕ ਤੁਹਾਡੇ ਸੰਗਰੂਰ ਦੇ ਵਸਨੀਕਾਂ ਦਾ ਅਜੇ ਚੰਗੀ ਤਰ੍ਹਾਂ ਕਿਸੇ ਨੇ ਇਤਿਹਾਸ ਨਹੀਂ ਲਿਖਿਆ, ਨਾ ਖੋਜ ਕੀਤੀ ਹੈ। ਫਿਰ ਸਾਧ ਸੰਗਤ ਜੀ, ਅਕਾਲੀ ਫੂਲਾ ਸਿੰਘ ਵੀ ਤੁਹਾਡੇ ਇਲਾਕੇ ਦੇ ਹੋਏ, ਲਹਿਰੇ ਗਾਗੇ ਕੰਨੀ ਉਹਨਾਂ ਦਾ ਪਿੰਡ ਸੀਗਾ, ਉਹ ਵੀ ਤੁਹਾਡੇ ਵਿੱਚੋਂ ਹੈ। ਗੱਲ ਹੁੰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਨੇ ਕਰੋੜੇ ਮਾਰੇ ਸੀਗੇ, ਉਹ ਬਹੁਤ ਛੋਟੀ ਗੱਲ ਹੈ। ਪਰ ਅਫਗਾਨਿਸਤਾਨ ਜਿਹੜਾ ਕਦੇ ਵੀ ਕਿਸੇ ਮੁਲਕ, ਬਰਤਾਨੀਆ, ਰੂਸ, ਅਮਰੀਕਾ ਤੋਂ ਫਤਿਹ ਨਹੀਂ ਹੋਇਆ, ਉਹ ਸਿੱਖਾਂ ਨੇ 1819 ਦੇ ਵਿੱਚ ਫਤਿਹ ਕਰ ਲਿਆ ਸੀ। ਅਕਾਲੀ ਫੂਲਾ ਸਿੰਘ ਅਗਲੇ ਜਰਨੈਲ ਸੀ ਜਿਨ੍ਹਾਂ ਨੇ ਵਿੱਚੋਂ ਜਿੱਤ ਕੱਢੀ। ਅਫਗਾਨਿਸਤਾਨ ਦਾ ਸੂਬਾ ਸੀ ਕਸ਼ਮੀਰ। ਜਿੱਤ ਦੇ ਵਿੱਚ ਤੁਹਾਡੀਆਂ ਫੌਜਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਨੂੰ ਅਫਗਾਨਿਸਤਾਨ ਨੂੰ ਸਾਰਾ ਸੂਬਾ ਆਪਣਾ ਕਸ਼ਮੀਰ ਦਾ ਦੇਣਾ ਪਿਆ।
ਔਰ ਫਿਰ ਇੱਥੋਂ ਤੱਕ ਨਹੀਂ, ਇੱਥੇ ਬਡਰੁੱਖ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਨੇ ਜਨਮ ਲਿਆ ਔਰ ਐਡਾ ਵੱਡਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਫੈਲਾਤਾ। ਸੋ ਬਹੁਤ ਤੁਹਾਡੀ ਦੇਣ ਹੈਗੀ ਹੈ ਸਿੱਖ ਕੌਮ ਨੂੰ। ਇਸ ਸਾਲ 40 ਸਾਲ ਹੋ ਗਏ ਹੈ ਕਿ ਜਦੋਂ ਇੰਦਰਾ ਗਾਂਧੀ ਤੇ ਹਿੰਦ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਵੀ ਫੌਜ ਨੇ ਹਮਲੇ ਕੀਤੇ। ਉਹਦਾ ਜਿਹੜਾ ਅੰਤ ਹੈ, ਉਹ ਤੁਹਾਨੂੰ ਪਤਾ ਕੀ ਹੋਇਆ, ਪਰ ਉਹਦੇ ਵਿੱਚ ਸਾਡੀ ਨਵੀਂ ਉੱਭਰਦੀ ਹੋਈ ਲੀਡਰਸ਼ਿਪ ਸ਼ਹੀਦ ਹੋ ਗਈ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਭਾਈ ਅਮਰੀਕ ਸਿੰਘ, ਜਨਰਲ ਸ਼ਬੇਗ ਸਿੰਘ, ਬਾਬਾ ਠਾਰਾ ਸਿੰਘ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਨੌਜਵਾਨ ਤੇ ਬੀਬੀਆਂ। ਪਰ ਸਿੱਖਾਂ ਨੇ ਹਾਰ ਨਹੀਂ ਮੰਨੀ ਹੈ। 40 ਸਾਲ ਹੋ ਗਏ ਹੈ, ਸਾਡੀ ਪਾਰਟੀ ਲਗਾਤਾਰ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਬਚਨ ਕੀਤੇ ਸੀਗੇ ਕਿ ਜੇ ਹਿੰਦ ਹਕੂਮਤ ਦੀ ਫੌਜ ਦਰਬਾਰ ਸਾਹਿਬ ਦੇ ਵਿੱਚ ਆਊਗੀ, ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਤੁਹਾਡੇ ਸਾਹਮਣੇ ਹੀ ਅਸੀਂ ਫਿਰਦੇ ਤੁਰਦੇ ਰਹੇ ਹਾਂ, ਕਿਸੇ ਲਾਲਚ ਦੇ ਵਿੱਚ ਨਹੀਂ ਆਏ, ਕਿਸੇ ਬੇਈਮਾਨੀ 'ਚ ਨਹੀਂ ਆਏ, ਕਿਸੇ ਤੋਂ ਚੜ੍ਹਾਏ ਨਹੀਂ ਗਏ। ਇਹ ਆਜ਼ਾਦੀ ਦੀ ਸੋਚ ਲੈ ਕੇ ਅੱਜ ਫੇਰ ਕੁਤਬੇ, ਜਿੱਥੇ ਤੁਹਾਡੇ ਬਜ਼ੁਰਗਾਂ ਨੇ ਇੰਨੀ ਦਲੇਰੀ ਦਿਖਾਈ, ਉੱਥੇ ਆਏ ਹੈ। 40 ਸਾਲ ਲੱਗੇ ਰਹਿਣਾ ਕੋਈ ਛੋਟੀ ਗੱਲ ਨਹੀਂ ਹੈ। ਉਮਰਾਂ ਵੀ ਹੋ ਜਾਂਦੀਆਂ, ਬੰਦਾ ਥੱਕ ਵੀ ਜਾਂਦਾ ਹੈ, ਬੰਦਾ ਖਤਮ ਵੀ ਹੋ ਜਾਂਦਾ ਹੈ। ਸੋ ਮੈਂ ਆਪ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਆਜ਼ਾਦੀ ਦਾ ਦੀਵਾ ਸੰਤ ਜਰਨੈਲ ਸਿੰਘ ਨੇ ਜਲਾਇਆ ਸੀ, ਇਸ ਨੂੰ ਆਪਾਂ ਨੇ ਜਿੰਦਾ ਰੱਖਣਾ। ਮਨ ਦੇ ਵਿੱਚ ਕਦੇ ਭੈ ਨਹੀਂ ਲੈ ਕੇ ਆਉਣਾ, ਕਦੇ ਢਹਿੰਦੀ ਕਲਾ 'ਚ ਨਹੀਂ ਜਾਣਾ, ਹਮੇਸ਼ਾ ਸਮਝਣਾ ਕਿ ਅਸੀਂ ਆਪਣਾ ਰਾਜ ਲੈਣਾ, ਅਸੀਂ ਆਜ਼ਾਦ ਹੋਣਾ। ਹੁਣ ਤੁਸੀਂ ਦੇਖੋ ਕੀ ਸਾਡਾ ਹਾਲ ਹੈ। ਛੋਟੀਆਂ ਜਿਹੀਆਂ ਮੰਗਾਂ ਸਾਡੇ ਕਿਸਾਨਾਂ ਨੇ ਮੰਗੀਆਂ ਸੀ। ਇੱਕ ਸੀ ਕਿ ਕਰਜ਼ੇ ਜ਼ਿਮੀਂਦਾਰਾਂ ਦੇ ਖਤਮ ਕੀਤੇ ਜਾਣ, ਕਿਸਾਨ ਮਜ਼ਦੂਰਾਂ ਦੇ ਖਤਮ ਕੀਤੇ ਜਾਣ, ਸਵਾਮੀਨਾਥਨ ਰਿਪੋਰਟ ਦੇ ਉੱਤੇ ਐਕਸ਼ਨ ਹੋਵੇ। ਦੋ ਤਿੰਨ ਹੋਰ ਡਿਮਾਂਡਾਂ ਸੀਗੀਆਂ। ਜੇ ਤੁਹਾਡਾ ਰਾਜ ਹੋਵੇ ਤਾਂ ਫੇਰ ਇਹ ਜਿਹੜੀਆਂ ਮੰਗਾਂ ਹੈਗੀਆਂ, ਇਹ ਢੇਲੇ ਜੋਗੀਆਂ ਨਹੀਂ ਹੈ। ਪਰ ਹੁਣ ਕਿਸਾਨਾਂ ਨੇ ਫੇਰ ਬਾਰਡਰ ਦੇ ਉੱਤੇ ਟਰੈਕਟਰ ਟਰਾਲੀਆਂ ਲਾ ਕੇ ਮੋਰਚੇ ਲਾਏ ਹੋਏ ਹੈ। ਬੀਜੇਪੀ, ਆਰਐਸਐਸ, ਸੈਂਟਰ ਦੀ ਸਰਕਾਰ ਮੋਦੀ ਤੇ ਹਰਿਆਣੇ ਦੀ ਸਰਕਾਰ ਨੇ ਆਪਣੀ ਪੁਲਿਸ ਤੋਂ ਉਹ ਕਿਸਾਨ ਜਿਹੜੇ ਅਮਨ ਪਸੰਦ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਮੰਗ ਰਹੇ ਸੀਗੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ। ਮੈਂ ਆਪ ਜਾ ਕੇ ਦੇਖ ਕੇ ਆਇਆ ਹਸਪੀਟਲਾਂ ਦੇ ਵਿੱਚ ਟੀਅਰ ਗੈਸ ਦੇ ਵਿੱਚ ਜ਼ਹਿਰੀਲੀ ਗੈਸ ਹੋਰ ਭਰ ਕੇ ਉਹ ਛੱਡੀ ਉਹਨਾਂ ਦੇ ਉੱਤੇ। ਤੇ ਜਿਹੜੇ ਬੀਜੇਪੀ ਆਰਐਸਐਸ ਦੇ ਇੱਕ ਹੋਰ ਉਹਨਾਂ ਨੇ ਵਿੰਗ ਖੜਾ ਕੀਤਾ, ਜਿਹੜਾ ਕਿ ਹੁਣ ਉਹਨਾਂ ਦੇ ਲਈ ਲੜਾਈ ਕਰਿਆ ਕਰੂਗਾ। ਪਹਿਲਾਂ ਤਾਂ ਖਾਕੀ ਨਿੱਕਰ ਪਾਉਂਦੇ ਸੀ, ਇੱਕ ਲਾਠੀ ਹੁੰਦੀ ਸੀਗੀ, ਹੁਣ ਉਹਨਾਂ ਨੇ ਮਿਲਟਰੀ ਟ੍ਰੇਨਿੰਗ ਵੀ ਲੈ ਲਈ ਹੈ, ਬੰਦੂਕਧਾਰੀ ਹੋ ਗਏ ਹੈ। ਉਹ ਜਿਹੜੇ ਲੋਕ ਹੈ, ਉਹ ਪੁਲਿਸ ਜਦੋਂ ਫਾਇਰਿੰਗ ਕਰ ਰਹੀ ਸੀ ਕਿਸਾਨਾਂ 'ਚ, ਉਹ ਬਦਮਾਸ਼ ਕਿਸਾਨਾਂ ਦੇ ਕੈਂਪ ਦੇ ਵਿੱਚ ਆ ਗਏ। ਜਿੰਨੇ ਵੀ ਟਰੈਕਟਰ ਮੋਟਰਾਂ ਸੀ, ਉਹਨਾਂ ਦੇ ਇੰਜਨਾਂ ਦੇ ਵਿੱਚ ਖੰਡ ਪਾਤੀ। ਖੰਡ ਪਾ ਪਾ ਕੇ ਇੰਜਣ ਸਾਰੇ ਖਤਮ ਹੋ ਜਾਂਦੇ ਹੈ। ਪਤਾ ਨਹੀਂ ਕੀ ਜ਼ਰੂਰਤ ਸੀਗੀ ਇਹ ਬੀਜੇਪੀ ਆਰਐਸਐਸ ਨੂੰ ਇੰਨਾ ਵੈਰ ਕੱਢਣ ਦਾ।
ਲਾਲ ਬਹਾਦਰ ਸ਼ਾਸਤਰੀ ਤਾਂ ਪੂਜਦਾ ਸੀ, ਕਹਿੰਦਾ ਸੀ ਜੈ ਜਵਾਨ ਜੈ ਕਿਸਾਨ, ਪਰ ਇਹ ਲੋਕਾਂ ਨੇ ਸਾਡੀ ਬਿਲਕੁਲ ਕੀਮਤ ਨਹੀਂ ਪਾਈ ਹੈ। ਜੇ ਪਾਈ ਹੁੰਦੀ ਤਾਂ ਸਾਡੇ ਮਸਲੇ ਹੱਲ ਹੁੰਦੇ। ਜਿੰਨੇ ਵੱਡੇ ਵੱਡੇ ਸ਼ਾਹੂਕਾਰ ਹੈ, ਕਰੋੜਾਂ ਅਰਬਾਂ ਰੁਪਏ ਦੇ ਕਰਜ਼ੇ ਉਹਨਾਂ ਦੇ ਮਾਫ ਕਰਤੇ ਹੈ, ਪਰ ਕਿਸਾਨਾਂ ਦੇ ਛੋਟੇ ਛੋਟੇ ਕਰਜ਼ੇ ਮਾਫ ਨਹੀਂ ਕੀਤੇ ਹਨ, ਜਿਹਦਾ ਮਤਲਬ ਹੈ ਇਹਨਾਂ ਦਾ ਸਾਡੇ ਨਾਲ ਵੈਰ ਹੈ। ਇਹ ਹੁਣ ਵੈਰੀ ਹੋ ਗਏ ਹੈ, ਸਾਨੂੰ ਬਰਦਾਸ਼ਤ ਨਹੀਂ ਕਰਦੇ। ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਸਾਡੇ ਨੌਜਵਾਨ ਲੀਡਰ ਜਥੇ ਉੱਥੇ ਬੰਦ ਕਰ ਦਿੱਤੇ ਹੈ। 32-32 ਸਾਲਾਂ ਦੇ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਹੈ। ਬੜੀ ਅਜੀਬ ਗੱਲ ਹੈ ਕਿ ਕਾਨੂੰਨ ਦੇ ਮੁਤਾਬਕ ਸਿਰਫ 20 ਸਾਲ ਕੈਦ ਹੁੰਦੀ ਹੈ, ਪਰ ਇੱਥੇ 32-32 ਸਾਲਾਂ ਤੋਂ ਸਾਡੇ ਸਿੰਘ ਜੇਲ੍ਹਾਂ ਦੇ ਵਿੱਚ ਦਿੱਤੇ ਹੋਏ ਹੈ। ਇਹ ਸਾਡੀ ਅਣਖ ਦੀ ਘੜੀ ਹੈ। ਆਪਾਂ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਸੋਚ ਆਪਾਂ ਨੇ ਉੱਚੀ ਰੱਖਣੀ ਹੈ, ਦਿਲ ਵੱਡੇ ਰੱਖਣੇ ਹੈ। ਔਰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ, ਉਹ ਗੱਲ ਕਦੇ ਸਾਡੇ ਮਨ ਦੇ ਵਿੱਚੋਂ ਨਿਕਲਣੀ ਨਹੀਂ ਚਾਹੀਦੀ। ਆਜ਼ਾਦੀ ਸਾਡੇ ਲਈ ਜ਼ਰੂਰੀ ਹੈ, ਸਾਡਾ ਧਰਮ ਹੈ, ਸਾਡੀ ਕੌਮੀਅਤ ਹੈ ਕਿ ਸਾਡਾ ਅਲੱਗਾ ਘਰ ਹੋਵੇ ਤੇ ਅਸੀਂ ਆਪਣੀ ਮੱਤ ਦੇ ਮੁਤਾਬਕ ਆਪਣੀ ਤਕਦੀਰ ਦੇ ਫੈਸਲੇ ਕਰੀਏ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ, ਮਿਲ ਕੇ ਕਿ ਤੁਸੀਂ ਉਹ ਸੂਰਮਿਆਂ ਦੀ ਔਲਾਦ ਹੋ। ਮੈਂ ਤਾਂ ਪਾਕਿਸਤਾਨੀ ਹਾਂ, ਮੈਂ ਤੁਹਾਡੇ ਨਾਲ ਮੁਕਾਬਲਾ ਨਹੀਂ ਕਰ ਸਕਦਾ, ਪਰ ਇੰਨਾ ਸੋਚ ਲਿਓ ਕਿ ਜੇ ਇਹ ਬੰਦਾ ਤੁਹਾਡੀ ਸੋਚ ਨੂੰ 40 ਸਾਲ ਲੈ ਕੇ ਚੱਲਦਾ ਰਿਹਾ, ਸ਼ਾਇਦ ਥੋੜ੍ਹੀ ਬਹੁਤੀ ਤੁਸੀਂ ਮੇਰੇ ਨਾਲ ਬਰਾਬਰੀ ਕਰ ਲਓ। ਸੋ ਆਸ ਕਰਦਾ ਅੰਤ ਦੇ ਵਿੱਚ ਕਿ ਆਪਾਂ ਤਕੜੇ ਰਹਿਣਾ, ਫਤਿਹ ਕਰਨਾ ਮੋਰਚਾ ਤੇ ਆਜ਼ਾਦ ਹੋਣਾ। ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਹੁਕਮ ਮੰਗਦਾ ਹੈ, ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਨਗਰ ਦੇ ਜਿਹੜਾ ਤੁਹਾਡੇ ਨਗਰ ਦਾ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਸਰਦਾਰ ਮਨਜੋਤ ਸਿੰਘ ਇਸ ਵੇਲੇ USA ਰਹਿ ਰਿਹਾ ਹੈ। ਉਹ ਪਿਛਲੇ 3 ਦਿਨਾਂ ਤੋਂ, ਸੱਚ ਜਾਣਿਓ, ਹੁਣ ਰਾਤ ਹੈ ਉੱਥੇ ਅਮਰੀਕਾ 'ਚ, ਹੁਣ ਵੀ ਜਾਗਦਾ ਬੈਠਾ ਹੈ। ਉਹ ਲਗਾਤਾਰ ਤੁਹਾਡੇ ਨੌਜਵਾਨਾਂ ਨੂੰ ਇਹ ਕਹਿ ਰਿਹਾ ਹੈ ਕਿ ਮਾਨ ਸਾਹਿਬ ਦੇ ਪ੍ਰੋਗਰਾਮ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ। ਤੇ ਸੋ ਮਨਜੋਤ ਸਿੰਘ ਜਿਹੜਾ